ਦੋਸਤੋ, ਤੁਸੀਂ ਕਦੇ ਕਿਸੇ ਨਾਲ ਪਿਆਰ ਕੀਤਾ ਤੇ ਫਿਰ ਪਿਆਰ ਦੇ ਵਿੱਚ ਖੂਨ ਦੇ ਨਾਲ ਖਤ ਲਿਖ ਕੇ ਆਪਣੇ ਪਿਆਰੇ ਨੂੰ ਭੇਜਿਆ, ਚਾਹੇ ਮੁੰਡੇ ਨੂੰ ਚਾਹੇ ਕੁੜੀ ਨੂੰ? ਆਹ ਦੇਖੋ, ਆਹ ਕੁੜੀ ਨੇ ਤਾਂ ਕਮਾਲ ਹੀ ਕਰ ਦਿੱਤੀ, ਜਿਹਦਾ ਨਾਂ ਸੰਜਨਾ ਦੱਸਿਆ ਜਾ ਰਿਹਾ। ਸੰਜਨਾ ਇੱਕ ਪੁਲਿਸ ਵਾਲੇ ਦੇ, ਇੱਕ ਇੰਸਪੈਕਟਰ ਦੇ ਪਿਆਰ ਵਿੱਚ ਅਜਿਹਾ ਪਈ ਕਿ ਉਹਨੇ ਇੰਸਪੈਕਟਰ ਨੂੰ ਹੀ ਪਾਗਲ ਕਰਕੇ ਰੱਖ ਦਿੱਤਾ। ਸੰਜਨਾ ਨੇ ਕੀ ਕੀ ਕੀਤਾ ਪਿਆਰ ਦੇ ਵਿੱਚ, ਖੂਨ ਤੱਕ ਨਾਲ ਖਤ ਲਿਖ ਕੇ ਉਸ ਇੰਸਪੈਕਟਰ ਨੂੰ ਭੇਜੇ। ਤੁਹਾਨੂੰ ਪੂਰੀ ਘਟਨਾ ਦੱਸਦੇ ਹਾਂ ਕਿ ਇੰਸਪੈਕਟਰ ਵੀ ਵਿਚਾਰਾ ਕਮਲਾ ਹੋ ਗਿਆ ਕਿ ਆਖਰ ਇਹ ਕੌਣ ਆ ਤੇ ਮੈਨੂੰ ਕਿਉਂ ਪਰੇਸ਼ਾਨ ਕਰ ਰਹੀ ਆ ਵਾਰ-ਵਾਰ ਵਾਰ-ਵਾਰ ਰੋਕਣ ਦੇ ਬਾਵਜੂਦ ਵੀ। ਇਹ ਕੌਣ ਕੁੜੀ ਆ ਜਿਹੜੀ ਮੈਨੂੰ ਖਤ ਭੇਜ ਰਹੀ ਆ, ਕਦੇ ਮਠਿਆਈਆਂ ਭੇਜ ਰਹੀ ਆ, ਕਦੇ ਗੁਲਦਸਤੇ ਭੇਜ ਰਹੀ ਆ। ਤੁਹਾਨੂੰ ਪੂਰੀ ਘਟਨਾ ਦੱਸਦੇ ਹਾਂ। ਇਹ ਘਟਨਾ ਬੰਗਲੌਰ ਤੋਂ ਸਾਹਮਣੇ ਆਈ ਆ, ਜਿੱਥੇ ਇੱਕ ਇੰਸਪੈਕਟਰ ਨੂੰ ਅਨਨੋਨ ਨੰਬਰ ਤੋਂ ਕਾਲ ਆਉਂਦੀ ਆ ਤੇ ਇੱਕ ਕੁੜੀ ਜਿਹਦਾ ਨਾਂ ਸੰਜਨਾ ਦੱਸਿਆ ਜਾ ਰਿਹਾ, ਸਤੀਸ਼ ਜੇਜੇ ਇੰਸਪੈਕਟਰ ਦਾ ਨਾਂ ਏ, ਉਹਨੂੰ ਫੋਨ ਕਰਦੀ ਹੈ ਕਿ ਮੈਂ ਤੈਨੂੰ ਪਿਆਰ ਕਰਦੀ ਹਾਂ। ਇੰਸਪੈਕਟਰ ਸੋਚਦਾ ਕਿ ਮੇਰਾ ਕੋਈ ਨੋਨ ਹੈਗਾ, ਮੈਨੂੰ ਜਾਣਨ ਵਾਲਾ ਕੋਈ ਮੇਰੇ ਨਾਲ ਮਜ਼ਾਕ ਕਰ ਰਿਹਾ, ਤਾਂ ਉਹ ਫੋਨ ਨੂੰ ਇਗਨੋਰ ਮਾਰ ਦਿੰਦਾ, ਚਲੋ ਵੀ ਪਤਾ ਲੱਗ ਜੂ ਕਿ ਕੌਣ ਆ, ਸਾਡਾ ਹੀ ਕੋਈ ਹੋਣਾ। ਫਿਰ ਦੁਬਾਰਾ ਫਿਰ ਉਹਨੂੰ ਫੋਨ ਆਉਂਦਾ, ਉਹ ਫਿਰ ਪੁੱਛਦਾ, ਪੁੱਛਗਿੱਛ ਕਰਦਾ, ਪਰ ਉਹਨੂੰ ਲੱਗਦਾ ਕੋਈ ਸ਼ਰਾਰਤ ਕਰ ਰਿਹਾ। ਫਿਰ ਦੂਜੀ ਵਾਰ ਵੀ ਉਹ ਫੋਨ ਇਗਨੋਰ ਕਰ ਦਿੰਦਾ। ਫਿਰ ਬਦਲ ਬਦਲ ਕੇ ਨੰਬਰ ਸਤੀਸ਼ ਜੇਜੇ ਨੂੰ, ਇੰਸਪੈਕਟਰ ਨੂੰ ਫੋਨ ਆਉਣ ਲੱਗੇ। ਉਹਨੇ ਨੰਬਰ ਬਲੌਕ ਮਾਰਨੇ ਸ਼ੁਰੂ ਕਰ ਦਿੱਤੇ ਵੀ ਚੱਲ ਆਪੇ ਕੋਈ ਹਟ ਜੂਗਾ, ਅੱਕ ਥੱਕ ਜਾਊਗਾ ਮੇਰੇ ਤੋਂ। ਤਾਂ ਫਿਰ ਇੱਕ ਦਿਨ ਇੰਸਪੈਕਟਰ ਆਪਣੇ ਆਫਿਸ ਵਿੱਚ ਨਹੀਂ ਹੁੰਦਾ, ਤਾਂ ਦੱਸਿਆ ਜਾਂਦਾ ਹੈ ਕਿ ਪਿੱਛੋਂ ਕੋਈ ਕੁੜੀ ਉਹਦੇ ਵਾਸਤੇ ਇੱਕ ਗੁਲਦਸਤਾ ਤੇ ਨਾਲ ਮਠਿਆਈ ਦਾ ਡੱਬਾ ਉਹਨੂੰ ਫੜਾ ਜਾਂਦੇ ਆ, ਉਹਦੇ ਆਫਿਸ ਦੇ ਵਿੱਚ ਰੱਖ ਜਾਂਦੀ ਆ। ਤਾਂ ਉਹ ਬੜਾ ਪਰੇਸ਼ਾਨ ਹੁੰਦਾ। ਫਿਰ ਉਹਨੂੰ ਫੋਨ ਫਿਰ ਕੀਤਾ ਜਾਂਦਾ, ਫਿਰ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਕਿ ਮੈਂ ਤੇਰੇ ਬਿਨਾਂ ਆਤਮ ਹੱਤਿਆ ਕਰ ਲੂੰ, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ, ਇਹ ਉਹ। ਤਾਂ ਉਹ ਫਿਰ ਉਹਨੂੰ ਇਗਨੋਰ ਮਾਰਦਾ ਕਿ ਕਿਵੇਂ ਨਾ ਕਿਵੇਂ ਮਾਮਲਾ ਠੀਕ ਲੋਟ ਆ ਜਾਊਗਾ, ਕਿਉਂਕਿ ਇੰਸਪੈਕਟਰ ਉਹ ਕੁੜੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਜਿਹਨੂੰ ਉਹ ਜਾਣਦਾ ਤੱਕ ਨਹੀਂ ਸੀ। ਤਾਂ ਫਿਰ ਉਹ ਕੁੜੀ ਕੀ ਕਰਦੀ ਆ, ਫਿਰ ਇੱਕ ਦਿਨ 7 ਨਵੰਬਰ ਨੂੰ ਦੱਸਿਆ ਜਾ ਰਿਹਾ ਕਿ ਸਾਂਝੀਆਂ ਸ਼ਿਕਾਇਤਾਂ ਸੁਣ ਰਹੇ ਹੁੰਦੇ ਆ ਥਾਣੇ ਦੇ ਅੰਦਰ, ਤਾਂ ਕੁੜੀ ਉੱਥੇ ਆਉਂਦੀ ਆ, ਉੱਥੇ ਆ ਕੇ ਇੱਕ ਲੈਟਰ ਫੜਾਉਂਦੀ ਆ, ਲਿਫਾਫਾ ਇੱਕ ਪੈਕਿੰਗ ਕਰਕੇ ਉੱਥੇ ਫੜਾਉਂਦੀ ਆ। ਤਾਂ ਜਦੋਂ ਉਸ ਲਿਫਾਫੇ ਨੂੰ ਖੋਲ੍ਹਿਆ ਜਾਂਦਾ ਤੇ ਦੱਸਿਆ ਜਾ ਰਿਹਾ ਸੀ ਕਿ ਉਹਦੇ ਵਿੱਚ ਇੱਕ ਲਵ ਲੈਟਰ ਹੁੰਦਾ, ਖੂਨ ਦੇ ਨਾਲ ਲਿਖਿਆ ਹੋਇਆ ਖੱਤ ਹੁੰਦਾ, ਜਿਹਦੇ ਵਿੱਚ ਇੱਕ ਦਿਲ ਬਣਾਇਆ ਹੁੰਦਾ, ਦਿਲ ਵਾਹਿਆ ਹੁੰਦਾ ਤੇ ਵਿੱਚ ਦਿਲ ਦੇ ਕੁੜੀ ਨੇ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਸੀ ਇੰਸਪੈਕਟਰ ਨੂੰ ਕਿ ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ।
ਪਰ ਇੰਸਪੈਕਟਰ ਫਿਰ ਉਹਨੂੰ ਇਗਨੋਰ ਮਾਰਦਾ ਕਿ ਜਦੋਂ ਮੈਂ ਇਸ ਕੁੜੀ ਨੂੰ ਪਿਆਰ ਹੀ ਨਹੀਂ ਕਰਦਾ, ਫਿਰ ਪਤਾ ਨਹੀਂ ਕਿਉਂ ਮੈਨੂੰ ਵਾਰ-ਵਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਉਹ ਦੁਖੀ ਹੋ ਚੁੱਕਾ ਸੀ ਉਸ ਕੁੜੀ ਦੀਆਂ ਗੱਲਾਂ ਤੋਂ। ਪਰ ਇਹ ਕਹਾਣੀ ਇੱਥੇ ਹੀ ਨਹੀਂ ਰੁਕਦੀ। ਭਾਵੇਂ ਕਿ ਉਸ ਇੰਸਪੈਕਟਰ ਨੇ ਉਹ ਕੁੜੀ ਦੇ ਨੰਬਰ ਵੀ ਬਲੌਕ ਕਰਤੇ, ਵਾਰ-ਵਾਰ ਉਹਨੂੰ ਕਹਿ ਵੀ ਦਿੱਤਾ ਵੀ ਭਾਈ ਤੂੰ ਜੋ ਵੀ ਆ, ਮੇਰਾ ਤੇਰੇ ਨਾਲ ਕੋਈ ਰਿਸ਼ਤਾ ਨਾਤਾ ਨਹੀਂ, ਤੂੰ ਮੇਰਾ ਖਹਿੜਾ ਛੱਡ। ਪਰ ਉਹ ਕੁੜੀ ਨੇ ਉੱਥੇ ਹੀ ਉਹ ਬੱਸ ਨਹੀਂ ਕੀਤੀ। ਤਾਂ ਦੱਸਿਆ ਜਾ ਰਿਹਾ ਹੁਣ ਪਿਛਲੇ ਦਿਨੀਂ 12 ਦਸੰਬਰ ਨੂੰ ਉਹ ਕੁੜੀ ਥਾਣੇ ਦੇ ਵਿੱਚ ਆਉਂਦੀ ਆ, ਆ ਕੇ ਸਾਰਿਆਂ ਦੇ ਸਾਹਮਣੇ ਇੰਸਪੈਕਟਰ ਤੇ ਬਹੁਤ ਚੀਕਦੀ ਚਿੱਲਾਉਂਦੀ ਆ, ਉਹਨੂੰ ਕਹਿੰਦੀ ਆ ਕਿ ਮੈਂ ਤੈਨੂੰ ਪਿਆਰ ਕਰਦੀ ਆ। ਫਿਰ ਉਹਨੂੰ ਇਹ ਵੀ ਕਿਹਾ ਜਾਂਦਾ ਕਿ ਜੇਕਰ ਤੂੰ ਮੇਰੀ ਗੱਲ ਨਾ ਸੁਣੀ ਤਾਂ ਮੈਂ ਬੇਇੱਜ਼ਤੀ ਕਰੂੰਗੀ, ਮੈਂ ਆਤਮ ਹੱਤਿਆ ਕਰ ਲੂੰਗੀ, ਪਰ ਮੈਂ ਤੇਰੇ ਨਾਲ ਹੀ ਰਹਿਣਾ। ਤਾਂ ਦੁਖੀ ਹੋ ਗਏ ਉਹ ਇੰਸਪੈਕਟਰ ਉਸ ਕੁੜੀ ਦੇ ਖਿਲਾਫ, ਸੰਜਨਾ ਦੇ ਖਿਲਾਫ ਸਤੀਸ਼ ਜੇਜੇ FIR ਦਰਜ ਕਰਵਾਉਂਦਾ, ਜਿਹਦੇ ਵਿੱਚ ਉਹ ਸਾਰੀਆਂ ਗੱਲਾਂ ਨੋਟ ਕਰਾਉਂਦਾ ਕਿ ਇਹ ਜਿਹੜੀ ਲੜਕੀ ਆ, ਇਹ ਕਹਿ ਰਹੀ ਆ ਕਿ ਮੇਰੇ ਕਾਂਗਰਸ ਪਾਰਟੀ ਦੇ ਨਾਲ ਸੰਬੰਧ ਨੇ ਤੇ ਜੇਕਰ ਤੂੰ, ਮੈਂ ਉਹਨਾਂ ਦੀ ਵਰਕਰ ਆ, ਜੇਕਰ ਤੂੰ ਮੇਰੀ ਗੱਲ ਨਾ ਮੰਨੀ ਤਾਂ ਮੈਂ ਉਹਨਾਂ ਦਾ ਵੀ ਇਸਤੇਮਾਲ ਕਰਾਂਗੀ, ਕਿਉਂਕਿ ਮੇਰੇ ਵੱਡੇ ਵੱਡੇ ਲੀਡਰਾਂ ਦੇ ਨਾਲ ਬਹਿਣੀ ਉੱਠਣੀ ਆ। ਤੇ ਕਹਿੰਦਾ ਉਹ ਲੜਕੀ, ਇਹ ਉਹਨੇ ਆਪਣੀ FIR ਵਿੱਚ, ਸਤੀਸ਼ ਜੇਜੇ ਇੰਸਪੈਕਟਰ ਨੇ FIR ਵਿੱਚ ਦਰਜ ਕਰਵਾਇਆ। ਕੁੜੀ ਕਹਿੰਦੀ ਉਹ ਆਪਣੀਆਂ ਵੱਡੇ ਵੱਡੇ ਲੀਡਰਾਂ ਦੇ ਨਾਲ, ਕਾਂਗਰਸ ਦੇ ਨਾਲ, ਕਹਿੰਦਾ ਮੈਨੂੰ ਫੋਟੋ ਭੇਜ ਰਹੀ ਆ ਵੀ ਮੈਂ ਇਹਨਾਂ ਦਾ ਇਸਤੇਮਾਲ ਕਰੂੰਗੀ ਜੇਕਰ ਤੂੰ ਮੇਰੇ ਪਿਆਰ ਨੂੰ ਸਵੀਕਾਰ ਨਹੀਂ ਕੀਤਾ। ਤਾਂ ਹੁਣ ਦੁਖੀ ਹੋ ਕੇ ਉਹਨੇ ਉਸ ਕੁੜੀ ਦੇ ਉੱਪਰ FIR ਦਰਜ ਕਰਵਾਈ ਹੈ। ਇਹ ਆ ਜੀ ਇੱਕ ਤਰਫਾ ਪਿਆਰ ਦੀ ਕਹਾਣੀ। ਕਿੱਥੋਂ ਤੱਕ ਪਾਗਲ ਹੋ ਜਾਂਦੇ ਨੇ ਲੋਕ ਕਿ ਉਹ ਆਪਣੇ ਖੂਨ ਦੇ ਨਾਲ ਹੀ ਉਸ ਮੁੰਡੇ ਨੂੰ ਖਤ ਲਿਖਣ ਲੱਗੀ, ਸਤੀਸ਼ ਜੇਜੇ ਨੂੰ। ਪਰ ਜਦੋਂ ਇਸ ਕੁੜੀ ਬਾਰੇ ਇਨਵੈਸਟੀਗੇਸ਼ਨ ਕੀਤੀ ਗਈ ਆ ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹ ਕੁੜੀ ਨੇ ਪਹਿਲਾਂ ਵੀ ਕਿੰਨੇ ਹੀ ਪੁਲਿਸ ਕਰਮੀਆਂ ਦੇ ਨਾਲ, ਇੰਸਪੈਕਟਰਾਂ ਦੇ ਨਾਲ ਅਜਿਹੀ ਹਰਕਤ ਕੀਤੀ ਆ। ਸ਼ਾਇਦ ਉਹ ਮਾਨਸਿਕ ਰੋਗੀ ਆ ਜਾਂ ਉਹਦਾ ਕੀ ਮੋਟਿਵ ਹੈ ਇਹਦੇ ਪਿੱਛੇ, ਉਹ ਫਿਲਹਾਲ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ। ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਅੱਗੇ ਨਿਕਲ ਕੇ ਕੀ ਸਾਹਮਣੇ ਆਉਂਦਾ, ਉਹ ਤਾਂ ਫਿਲਹਾਲ ਆਉਣ ਵਾਲਾ ਵਕਤ ਦੱਸੇਗਾ। ਪਰ ਅਜੀਬ ਹੀ ਕਹਾਣੀ, ਅਜੀਬ ਹੀ ਘਟਨਾਵਾਂ ਸਾਡੇ ਭਾਰਤ ਦੇ ਅੰਦਰੋਂ ਸਾਹਮਣੇ ਆਉਂਦੀਆਂ। ਇਹ ਕਰਨਾਟਕਾ ਦੇ ਬੰਗਲੌਰ ਤੋਂ ਸਾਹਮਣੇ ਆਈ ਘਟਨਾ ਤੇ ਅਜਿਹੀਆਂ ਕਿੰਨੀਆਂ ਘਟਨਾਵਾਂ ਸਾਡੇ ਸਮਾਜ ਦੇ ਵਿੱਚੋਂ ਤਰ੍ਹਾਂ ਤਰ੍ਹਾਂ ਦੀਆਂ ਸਾਹਮਣੇ ਆਉਂਦੀਆਂ ਕਿ ਲੋਕ ਪਿਆਰ ਦੇ ਨਾਂ ਤੇ ਕਦੇ ਕਿਸੇ ਦਾ ਕਤਲ ਕਰ ਦਿੰਦੇ ਆ, ਕਦੇ ਦੂਜੇ ਨੂੰ ਤੰਗ ਪਰੇਸ਼ਾਨ ਕਰ ਦਿੰਦੇ ਆ। ਪਰ ਪਿਆਰ ਦਾ ਮਤਲਬ ਹਮੇਸ਼ਾ ਦੂਸਰੇ ਵਾਸਤੇ ਕੁਰਬਾਨ ਹੋਣਾ ਹੁੰਦਾ, ਦੂਸਰੇ ਦੀਆਂ ਭਾਵਨਾਵਾਂ ਦੀ ਕਦਰ ਕਰਨਾ ਹੁੰਦਾ। ਜੇਕਰ ਕੋਈ ਇਨਸਾਨ ਸਾਨੂੰ ਪਿਆਰ ਨਹੀਂ ਕਰਦਾ ਤਾਂ ਅਸੀਂ ਇਸ ਸੱਚਾਈ ਨੂੰ ਵੀ ਕਬੂਲਣਾ ਹੁੰਦਾ। ਤੇ ਜੇਕਰ ਸਤੀਸ਼ ਜੇਜੇ ਇੰਸਪੈਕਟਰ ਉਹ ਕੁੜੀ ਨੂੰ ਪਿਆਰ ਨਹੀਂ ਕਰਦਾ ਤਾਂ ਉਸ ਕੁੜੀ ਨੂੰ ਇਹ ਹਕੀਕਤ ਕਬੂਲਣੀ ਚਾਹੀਦੀ ਹੈ। ਐਵੇਂ ਉਸ ਮੁੰਡੇ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ, ਪਰ ਸਾਡੇ ਲੋਕ ਪਿਆਰ ਨੂੰ ਪਾਉਣ ਦੀ ਖਾਤਰ ਜੇਕਰ ਕੋਈ ਮੁੰਡਾ ਜਾਂ ਕੁੜੀ ਨਾ ਵੀ ਕਰਦਾ ਤਾਂ ਉਹਨੂੰ ਬਦਨਾਮ ਕਰਨ ਵਾਸਤੇ ਜਾਂ ਉਹਨੂੰ ਮੌਤ ਦੇ ਘਾਟ ਉਤਾਰਨ ਤੱਕ ਚਲੇ ਜਾਂਦੇ ਨੇ।